ਅੱਛਾ, ਕਿਤੇ ਨਾ ਕਿਤੇ ਮੈਨੂੰ ਲੱਗਦਾ ਇੱਦਾਂ ਕੁੜੀਆਂ ਦੇ ਮਨ 'ਚ ਵੀ ਹੁੰਦਾ ਕਿ ਮੇਰਾ ਜਿਹੜਾ ਵਿਆਹ ਜਿਹੜਾ ਉਹ ਇੱਕ ਅਮੀਰ ਨਾਲ।
ਹੁੰਦਾ ਹੈ। ਹੂੰ ਹੂੰ ਉਹ ਵਧੀਆ ਘਰੇ ਹੋਵੇ, ਹਾਂ।
ਪੇਰੈਂਟਸ ਵੀ ਇਹੀ ਕਹਿੰਦੇ ਆ ਕਿ ਜਿਹੜਾ ਬੰਦਾ ਜਿਹਦਾ ਜ਼ਿਆਦਾ ਪੈਕੇਜ ਵੱਡਾ ਜਾਂ ਜ਼ਿਆਦਾ, ਅੱਜ ਕੱਲ੍ਹ ਤਾਂ ਕਿੱਲਿਆਂ ਦੇ ਨਾਲ ਵਿਆਹ ਦਿੰਦੇ ਕੁੜੀਆਂ ਕਿ ਇੰਨੇ ਕਿੱਲੇ ਹੋਣਗੇ ਤੂੰ ਸੁਖੀ ਰਹੇਂਗੀ।
ਹੂੰ ਹੂੰ ਬਿਲਕੁਲ ਹੂੰ ਹੂੰ
ਠੀਕ, ਕਿਤੇ ਨਾ ਕਿਤੇ ਉਹ ਠੀਕ ਹੈ, ਗੁਜ਼ਾਰਨ ਜੋਗਾ ਠੀਕ ਰਹੋਗੇ, ਖੁਸ਼ੀ ਦਾ ਨਾ ਸੁੱਖ ਨਾਲ ਮੈਨੂੰ ਨਹੀਂ ਲੱਗਦਾ ਇੱਥੇ।
ਹੂੰ ਨਹੀਂ, ਇਹਦੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ।
ਮੈਂ ਬਹੁਤ ਸਾਰੇ ਇੱਦਾਂ ਦੇਖੇ ਆ ਕਿ ਨਸ਼ੇੜੀਆਂ ਦੇ ਨਾਲ ਲੋਕਾਂ ਨੇ ਆਪਣੀਆਂ ਕੁੜੀਆਂ ਤੋਰ ਦਿੱਤੀਆਂ, ਇਸ ਕਰਕੇ ਵੀ ਇੰਨੀ Property ਆ।
ਹੂੰ ਉਹਦੇ ਕੋਲ ਕਿੱਲੇ ਸੀ। ਹੂੰ
ਤੁਸੀਂ ਮੰਨਦੇ ਹੋ ਹੁਣ ਵੀ ਕਿ ਪ੍ਰਾਪਰਟੀਆਂ ਨਾਲ ਵਿਆਹੀਆਂ ਜਾਂਦੀਆਂ ਕੁੜੀਆਂ,
ਹਾਂਜੀ, ਹੰਡਰਡ ਪਰਸੈਂਟ। ਮੈਨੂੰ ਮੇਰੇ ਨਾਲ ਮੇਰੇ ਨਾਲ ਕਦੀ ਕੋਈ ਇੱਦਾਂ ਦੀ ਕੋਈ ਗੱਲ ਕਰੇ ਨਾ, ਤੇਰੇ ਲਈ ਫਲਾਣਾ ਰਿਸ਼ਤਾ ਹੁੰਦਾ, ਜੇ ਕੋਈ ਗੱਲ, ਮੈਨੂੰ ਜ਼ਹਿਰ ਚੜ੍ਹ ਜਾਂਦਾ ਉਸੇ ਟਾਈਮ।
ਬੰਦਿਆਂ ਨਾਲ ਨਹੀਂ ਵਿਆਹੀਆਂ ਜਾਂਦੀਆਂ? ਹੂੰ ਹੂੰ
ਮੈਨੂੰ ਹੁੰਦਾ ਕਿ ਨਹੀਂ ਵੀ ਇਨਸਾਨ ਦਾ ਕੀ ਹੈ ਨਾ, ਮਤਲਬ ਤੁਸੀਂ ਨਹੀਂ, ਮਤਲਬ ਜਦੋਂ ਤੁਸੀਂ ਔਖੇ ਟਾਈਮ 'ਚ ਹੋਵੋਗੇ ਨਾ, ਰਾਤ ਦੇ ਚਾਰ ਵਜੇ ਤੁਸੀਂ ਰੋ ਰਹੇ ਹੋ, ਤੁਹਾਨੂੰ ਕੋਈ ਦੁੱਖ ਆਇਆ, ਉਦੋਂ ਕਿੱਲਿਆਂ ਨੇ ਨਹੀਂ ਪੁੱਛਣਾ ਤੁਹਾਨੂੰ, ਇਨਸਾਨ ਨੇ ਪੁੱਛਣਾ।
ਹੂੰ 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 ਹੂੰ
ਆਪਾਂ ਨੂੰ ਇਨਸਾਨਾਂ ਨੂੰ ਜਾਣਨ ਦੀ ਲੋੜ ਹੈ, ਇਨਸਾਨਾਂ ਨੂੰ ਸਮਝਣ ਦੀ ਲੋੜ ਹੈ, ਇਨਸਾਨਾਂ ਨੂੰ ਪਿਆਰ ਕਰਨ ਦੀ ਲੋੜ ਹੈ, ਨਾਟ ਮਤਲਬ what they bring to the table ਵੀ ਆਹ ਆਹ ਉਹ ਚੀਜ਼ਾਂ ਨੇ।
ਹੂੰ ਹੂੰ ਹੂੰ
ਮਤਲਬ ਆਪਣੀ ਆਪਣੇ ਘਰ ਦੇ ਹਜੇ ਵੀ ਕਰਦੇ ਨੇ ਇਹ ਚੀਜ਼ਾਂ, ਭਾਵੇਂ ਉਹ ਕੁਛ ਕੁ ਹੱਦ ਤੱਕ ਆਪਣੇ ਨਾਲ ਇਵੋਲਵ ਹੋ ਗਏ ਨੇ।
ਹੂੰ ਹੂੰ ਹੂੰ
ਮੈਨੂੰ ਲੱਗਦਾ, ਮੈਨੂੰ ਜੇ ਮੈਂ ਆਪਣੀ ਗੱਲ ਕਰਾਂ, ਹਾਂ, ਮੇਰੇ ਮੈਨੂੰ ਲੱਗਦਾ ਮੇਰੇ ਘਰਦਿਆਂ ਨਾਲ ਉਨੀ ਅੰਡਰਸਟੈਂਡਿੰਗ ਹੈਗੀ ਆ, ਪਰ ਸੁਸਾਇਟੀ 'ਚ ਇਹ ਚੀਜ਼ਾਂ ਚੱਲ ਰਹੀਆਂ ਨੇ ਹਜੇ ਵੀ।
ਹਾਂ ਹਾਂ
ਹਾਂ, ਅਨਅਵੇਅਰਨੈਸ ਮੈਂ ਕਵਾਂਗੀ, ਮਤਲਬ ਅਵੇਅਰਨੈਸ ਨਹੀਂ ਹੈਗੀ ਉਹਨਾਂ ਨੂੰ ਬਿਲਕੁਲ ਵੀ।
ਹੂੰ ਹੂੰ ਜਿਹੜੇ ਕੁਛ ਪੜ੍ਹੇ ਨੇ ਬੱਚੇ ਹੈ ਨਾ, ਉਹ ਹਜੇ ਸੋਚ ਰਹੇ ਨੇ ਕਿ ਨਹੀਂ, ਸੋਚ ਦਾ ਵੱਡਾ ਹੋਣਾ ਹੀ ਵੱਡਾ ਹੁੰਦਾ, ਪੈਸੇ ਫਾਈਨੈਂਸ਼ੀਅਲੀ ਵੱਡੇ ਹੋਣਾ ਵੱਡੇ ਨਹੀਂ ਹੁੰਦਾ।
ਹੂੰ ਹੂੰ
ਇਸੇ ਕਰਕੇ ਥੋੜ੍ਹੇ ਥੋੜ੍ਹੇ ਉਹ ਹੁਣ ਜਿਹੜੇ ਖਾਸ ਤੌਰ 'ਤੇ ਵਧੀਆ ਡਿਗਰੀਆਂ ਕਰਕੇ, ਵਧੀਆ ਕਾਲਜਾਂ ਯੂਨੀਵਰਸਿਟੀਆਂ 'ਚੋਂ ਪੜ੍ਹ ਕੇ ਉਹ ਜਿਹੜੇ ਇਹ ਸੋਚ ਰਹੇ ਨੇ। ਪਰ ਜਿਹੜੇ ਬਿਲਕੁਲ, ਮੈਂ ਵੀ ਕਹੂੰ ਪਿੰਡਾਂ ਦੇ ਬਿਲਕੁਲ, ਜਿਹੜੇ ਬਿਲਕੁਲ ਗਏ ਨਹੀਂ ਸਕੂਲ ਕਾਲਜ ਦਾ ਮਾਹੌਲ, ਕਾਲਜ ਦਾ ਖਾਸ ਕਰਕੇ ਯੂਨੀਵਰਸਿਟੀ ਦਾ ਮਾਹੌਲ ਦੇਖਿਆ ਨਹੀਂ ਜਿਨ੍ਹਾਂ ਨੇ, ਉਹ ਇਹ ਸੋਚਦੇ ਆ ਵੀ ਨਹੀਂ, ਇੱਦਾਂ ਸਾਡੀ ਲਾਈਫ ਜਿਹੜੀ ਆ ਉਹ ਵਧੀਆ ਹੁੰਦੀ ਆ।
ਹੂੰ ਹੂੰ ਹੂੰ
ਕਈ ਲੋਕ ਖਾਸ ਤੌਰ ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਉਹ ਸਾਰੀ ਉਮਰ ਘੁੱਟ ਉਸੇ ਘੁੱਟਣ ਦੇ ਵਿੱਚ ਹੀ ਉਹ ਮਰ ਜਾਂਦੇ ਆ ਅਤੇ ਉਹ ਸੋਚ ਉਹ ਦੱਸ ਬੋਲ ਕੇ ਦੱਸਦੇ ਨਹੀਂ ਕਿ ਸਾਨੂੰ ਇਹ ਚੀਜ਼ ਨਹੀਂ ਸੀ ਚਾਹੀਦੀ।
ਹੂੰ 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 ਹੂੰ
ਅਤੇ ਪੇਰੈਂਟਸ ਅਤੇ ਬੱਚਿਆਂ ਦੇ ਵਿੱਚ ਉਹਨਾਂ ਜਿਹੜਾ ਡਿਫਰੈਂਸ ਗੈਪ ਵੀ ਆ ਜਾਂਦਾ ਨਾ ਕਿ ਉਹ ਗੱਲ ਨਹੀਂ ਕਰ ਪਾਉਂਦੇ ਬਹੁਤੀ, ਖਾਸ ਤੌਰ 'ਤੇ ਸਾਡੇ ਡੋਮੀਨੇਟਿੰਗ ਜਿਹੜਾ ਹੈ ਨਾ ਹੈਗਾ ਕਲਚਰ ਕਿ ਨਹੀਂ, ਅਸੀਂ ਅਸੀਂ ਕਰਾਂਗੇ ਜੋ ਕਰਨਾ ਨਾ, ਅਸੀਂ ਤੁਹਾਨੂੰ ਦੱਸਾਂਗੇ ਤੇਰੇ ਲਈ ਕੀ ਠੀਕ ਹੈ ਨਾ।
ਹੂੰ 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 ਯਾ ਹਾਂਜੀ, ਮੈਨੂੰ ਲੱਗਦਾ ਹੁਣ ਉਹ ਕਲਚਰ ਨੂੰ ਮੁਕਾ ਦੇਣਾ ਚਾਹੀਦਾ, ਇਟਸ ਟਾਈਮ ਕਿ ਬੱਚੇ ਇੰਨੇ ਕੁ ਸਮਝ, ਉਹਨਾਂ ਨੂੰ ਨਾ ਆਪਾਂ ਇੰਡੀਪੈਂਡੈਂਸ ਨਹੀਂ ਦਿੰਦੇ ਕਿਤੇ ਨਾ ਕਿਤੇ।
ਹੂੰ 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 ਹੂੰ
ਅੱਛਾ, ਇੱਕ ਹੋਰ ਚੀਜ਼ ਕਿ ਮੁੰਡਿਆਂ ਨੂੰ ਇੱਕ ਤਾਂ ਕਹਿ ਦਿੰਦੇ ਨੇ, ਹਾਂ ਤੂੰ ਮਰਦ ਬਣ, ਤੂੰ ਰਿਸਪੋਂਸੀਬਿਲਟੀ ਲੈ, ਤੂੰ ਘਰ ਨੂੰ ਦੇਖਣਾ, ਇੱਦਾਂ ਉੱਦਾਂ, ਅਤੇ ਨਾਲ ਹੀ ਉਹਨੂੰ ਬੱਚਿਆਂ ਵਾਂਗ ਵੀ ਟਰੀਟ ਕੀਤਾ ਜਾਂਦਾ ਸੇਮ ਟਾਈਮ 'ਤੇ ਕਈ ਵਾਰੀ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਕੰਟਰੋਲ ਕੀਤਾ ਜਾਂਦਾ, ਤੂੰ ਆਹ ਨਹੀਂ ਕਰਨਾ, ਤੂੰ ਉਹ ਨਹੀਂ ਕਰਨਾ।
ਹੂੰ ਹੂੰ ਹੂੰ
ਵੀਹ ਵੀਹ ਸਾਲ ਦੇ ਹੋ ਜਾਂਦੇ, ਉਹਨਾਂ ਨੂੰ ਕੁੜੀਆਂ ਨਾਲ ਗੱਲ ਕਰਨ ਤੋਂ ਮਨਾ ਕੀਤਾ ਜਾਂਦਾ। ਮੈਨੂੰ ਇਹਦੇ 'ਚ ਕੁਛ ਗਲਤ ਨਹੀਂ ਲੱਗਦਾ, ਮੈਨੂੰ ਲੱਗਦਾ ਵੀ ਤੁਹਾਨੂੰ ਕਰਨੀ ਚਾਹੀਦੀ, ਤੁਸੀਂ ਤਾਂ ਹੀ ਸਿੱਖੋਗੇ।
ਹੂੰ ਹੂੰ ਤਾਂ ਹੀ ਜਿਹੜੀ ਜੈਂਡਰ ਜਿਹੜੀ ਓਪੋਜ਼ਿਟ ਜਿਹੜੀ ਸਾਈਕੀ ਉਹ ਨਹੀਂ ਸਮਝ ਆਉਂਦੀ।
ਨਹੀਂ ਸਮਝ ਆਉਂਦੀ, ਹਾਂ।
ਮੈਂ ਇੱਥੇ ਇੱਕ ਹੋਰ ਹੋਰ ਕਰਨੀ ਚਾਹੁੰਦਾ, ਜਿਵੇਂ ਤੁਸੀਂ ਆਹ ਗੱਲ ਕਰਤੀ ਆ, ਮੈਂ ਬਹੁਤ ਸਾਰੇ ਇੱਦਾਂ ਦੇ ਮੁੰਡੇ ਨੂੰ ਜਾਣਦਾ ਨਾ, ਬਹੁਤ ਸਾਊ ਜੇ ਹੈ ਨਾ, ਜਿਵੇਂ ਤੁਸੀਂ ਕਿਹਾ ਵੀਹ ਸਾਲ ਦੇ ਗੱਲ ਨਹੀਂ ਕਰਦੇ, ਕਈ ਵਾਰ ਸਕੂਲਿੰਗ ਜਿਹੜੀ ਆ ਉਹਨਾਂ ਦੀ ਅ, ਬਿਲਕੁਲ ਹੀ ਮੁੰਡਿਆਂ 'ਚ ਹੁੰਦੀ ਹੈ ਨਾ, ਕੋਐਡ 'ਚ ਨਹੀਂ ਹੁੰਦੀ, ਤੇ ਉਹ ਜਿਹੜੀ ਓਪੋਜ਼ਿਟ ਜਿਹੜੀ ਆ ਸਾਈਕੀ ਸਮਝ ਨਹੀਂ ਪਾਉਂਦੇ, ਤੇ ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਬੱਚ- ਉਹ ਉਹਨਾਂ ਮੁੰਡਿਆਂ ਦਾ ਹੁੰਦਾ।
ਹੂੰ ਹਾਂ। ਹੂੰ ਹੂੰ। ਹਾਂਜੀ। ਹੂੰ। ਹੂੰ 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 ਹੂੰ
ਉਹਨਾਂ ਨੂੰ ਇੱਦਾਂ ਦਾ ਪਾਰਟਨਰ ਮਿਲ ਜਾਂਦਾ ਜਿਹੜਾ, ਕਿਉਂਕਿ ਉਹਨਾਂ ਨੂੰ ਪਹਿ- ਪਹਿਲਾਂ ਪਤਾ ਨਹੀਂ ਹੁੰਦਾ ਸਾਈਕੀ ਦਾ ਵੀ ਕਿੱਦਾਂ ਸੋਚਦੇ ਆ, ਕਿੱਦਾਂ ਨਹੀਂ ਨਾ।
ਹੂੰ
ਕਈ ਵਾਰੀ ਬਹੁਤ ਬੁਰੇ ਜਾਲ 'ਚ ਵੀ ਫਸੇ ਨੇ। ਮੈਂ ਦੇਖਿਆ ਇਨੋਸੈਂਟ ਬੰਦੇ ਅ, ਕੋਰਟਾਂ ਕਚਹਿਰੀਆਂ ਦੇ ਜਿਹੜੇ ਗੇੜੇ ਕੱਢਦੇ।
ਹੂੰ ਹੂੰ ਬਿਲਕੁਲ ਹੂੰ
ਮੈਂ ਸੋਚਦਾ ਸੋਚ ਕੇ ਵੀ ਹੈਰਾਨ, ਅੱਛਾ ਤੇਰੇ ਨਾਲ ਇੱਦਾਂ ਹੋਇਆ ਨਾ, ਤੇ ਉਹ ਪਤਾ ਲੱਗਦਾ ਕਿ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਸੀ ਸਾਈਕੀ ਦਾ ਕਿੱਦਾਂ, ਤੇ ਉਹ ਫਸ ਜਾਂਦੇ ਆ ਉਸ ਚੀਜ਼ ਦੇ ਵਿੱਚ।
ਹੂੰ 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 ਯਾ ਤੇ ਜਿਹੜਾ ਇੰਪੈਕਟ ਆ ਨਾ ਇਹ Toxic Masculinity ਦਾ ਮੈਸਕੁਲਿਨਿਟੀ ਦਾ ਮਰਦਾਂ ਦੇ ਮੈਂਟਲ ਹੈਲਥ ਦੇ ਉੱਤੇ, ਉਹਦੀ ਆਪਾਂ ਐਕਸਟਰੀਮ ਮੈਨੀਫੈਸਟੇਸ਼ਨਸ ਵੀ ਵੇਖਦੇ ਹਾਂ ਕਿ ਉਹ ਔਰਤਾਂ ਦੀ ਰਿਸਪੈਕਟ ਨਹੀਂ ਕਰਦੇ।
ਹੂੰ ਹੂੰ ਹੂੰ
ਇੱਕ ਆਪਣਾ ਹੁਣ ਜਿਹੜਾ ਬਾਹਲਾ ਐਕਸਟਰੀਮ ਅਗਰ ਦੇਖੀਏ, ਐਸਿਡ ਅਟੈਕਸ, ਰੇਪ ਥ੍ਰੈਟਸ, ਕੁਛ ਵੀ ਹੈ ਨਾ, ਉਹਨਾਂ ਨੂੰ ਇਹ ਚੀਜ਼ਾਂ ਨਾਰਮਲ ਲੱਗਦੀਆਂ।
ਹੂੰ ਹੂੰ
ਮੈਨੂੰ ਤਾਂ ਐਵੇਂ ਲੱਗਦਾ ਵੀ ਉਹ ਕਿਹੋ ਜਿਹੀ ਮਾਨਸਿਕਤਾ ਦੇ ਸ਼ਿਕਾਰ ਹੁੰਦੇ ਆ ਜਿਨ੍ਹਾਂ ਨੂੰ ਐਂ ਲੱਗਦਾ ਵੀ ਉਹ ਕਿਸੇ ਵੀ ਰਾਹ ਜਾਂਦੀ ਕੁੜੀ ਨੂੰ ਕੁਛ ਵੀ ਕਹਿ ਸਕਦੇ ਆ।
ਹਾਂ ਹਾਂ ਹਾਂ
ਅੱਛਾ ਚਲੋ ਇਹ ਤਾਂ ਹੋ ਗਏ ਵੀ ਚਲੋ ਬਿਲਕੁਲ sick part of the society unfortunately exist ਕਰਦੀ ਹੈ ਚੀਜ਼, ਹੈ ਨਾ ਹੈ ਨਾ।
ਹੂੰ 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 ਕਰਦੀ ਹੈ ਬਿਲਕੁਲ, ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਇੱਦਾਂ ਦੀਆਂ।
ਤੇ ਇਹ ਐਕਸਟਰੀਮ ਮੈਨੀਫੈਸਟੇਸ਼ਨ ਆਫ ਜਿਹੜੇ ਸੋਸਾਇਟਲ ਜਿਹੜੇ ਪ੍ਰੈਸ਼ਰਸ ਉਹਨਾਂ 'ਤੇ ਪਾਏ ਜਾਂਦੇ ਨੇ, ਹੈ ਤਾਂ ਇਹ ਉਹੀ, ਪਰ ਇਹ ਚਲੋ ਹੋ ਗਈ ਐਕਸਟਰੀਮ।
ਹੂੰ ਹੂੰ ਹੂੰ
ਤੇ ਜਿਹੜੇ ਆਪਾਂ ਥੋੜ੍ਹੀ ਮਾਈਲਡ ਫਾਰਮ 'ਚ ਦੇਖੀਏ ਤਾਂ ਉਹ ਇਹੀ ਹੈ ਵੀ ਚੰਗੇ ਭਲੇ ਸਕਸੈਸਫੁਲ ਮਤਲਬ ਅ, ਬੰਦੇ ਜਿਹੜੇ ਜਿਨ੍ਹਾਂ ਕੋਲ ਬਹੁਤ ਪੈਸਾ ਹੈ, ਮੈਂ ਉਹਨਾਂ ਨੂੰ ਵੀ ਇੱਦਾਂ ਕੁੜੀਆਂ ਨੂੰ ਮੈਸੇਜ ਕਰਦੇ ਵੇਖਿਆ।
ਹੂੰ ਹੂੰ
ਜੇ ਕੋਈ ਕੁੜੀ ਉਹਨਾਂ ਨੂੰ ਰਿਜੈਕਟ ਕਰ ਦਿੰਦੀ ਹੈ ਤੇ ਉਹਨਾਂ ਦੀ ਈਗੋ ਫਰੇਜਾਈਲ, ਉਹਨਾਂ ਦੀ ਈਗੋ ਹਰਟ ਹੋ ਜਾਂਦੀ ਹੈ, ਤੇ ਉਹਨਾਂ ਨੂੰ ਇਹ ਲੱਗਦਾ ਵੀ ਉਹ just because they are rich and famous ਤੇ ਉਹਨਾਂ ਕੋਲ ਲਾਇਸੈਂਸ ਹੈ ਵੀ ਉਹ ਕਿਸੇ ਨੂੰ ਕੁਛ ਵੀ ਕਹਿ ਸਕਦੇ ਆ।
ਹੂੰ ਹਾਂ ਹਾਂ ਉਹ ਕਿਸੇ ਨੂੰ ਕੁਛ ਵੀ ਕਹਿ ਸਕਦੇ ਆ, ਯੈਸ।
ਤੇ ਕੁੜੀ ਅਖੇ ਵੀ ਮਤਲਬ they are entitled to that girl's approval, ਵੀ ਮਤਲਬ ਉਹ ਕੁੜੀ ਉਹਨਾਂ ਨੂੰ ਜਵਾਬ ਜਵਾਬਦੇਹ ਹੈ ਸਮਹਾਉ।
ਹੂੰ
ਇਹ ਕਿਹੋ ਜਿਹੀ ਸੋਚ ਉਹਨਾਂ ਦੇ ਮਨ 'ਚ ਆ ਜਾਂਦੀ ਹੈ, ਮੈਂ ਸੱਚੀ ਸਮਝਣਾ ਚਾਹੁੰਦੀ ਹਾਂ।
ਹਾਂ ਹੂੰ ਹੂੰ ਹੂੰ
ਕਈ ਵਾਰੀ ਮੇਰਾ ਜੀ ਕਰਦਾ ਮੈਂ ਬਿਠਾ ਕੇ ਪੁੱਛਾਂ ਇਹਨਾਂ ਜਿਹੇ ਲੋਕਾਂ ਨੂੰ ਵੀ how how what makes you think like that?
ਹੂੰ
But ਚਲੋ ਆਪਾਂ ਐਟ the same time ਆਪਾਂ ਸਿੰਪਥਾਈਜ਼ ਵੀ ਕਰ ਰਹੇ ਹਾਂ ਵੀ ਉਹਨਾਂ ਦੀ ਮੈਂਟਲ ਹੈਲਥ ਨਾਲ ਵੀ it is ਬੇਸਿਕਲੀ ਹੈ ਤਾਂ ਇਹ ਮੈਨੀਫੈਸਟੇਸ਼ਨ ਹੀ ਹੈ ਉਹ ਸਿੱਕ ਮੈਂਟੈਲਿਟੀ ਉਹਨਾਂ ਦੀ ਕਿਤੋਂ ਨਾ ਕਿਤੋਂ ਆਈ ਹੈ, ਕਿਤੇ ਨਾ ਕਿਤੇ ਆਪਾਂ ਸਾਰੇ ਰਿਸਪੋਂਸੀਬਲ ਹਾਂ ਉਹਦੇ ਲਈ।
ਹੂੰ ਹੂੰ ਸਿੱਖ ਮੈਂ ਹਾਂ ਜਿਹੜੀ ਸ- ਹੂੰ ਬਿਲਕੁਲ ਜੀ।